ਇੱਕ ਕਹਾਣੀ ਸੁਣਾਉਣ ਲੱਗਿਆ ਹਾਂ। ਇਹ ਕਹਾਣੀ ਆ ਪੰਜਾਬ ਦੇ ਇੱਕ ਟਰੱਕ ਡਰਾਈਵਰ ਦੀ। ਪੰਜਾਬ ਦੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਨਾਲ ਹੀ ਪਿੰਡ ਹੈ ਇੱਕ, ਉਸ ਪਿੰਡ ਦਾ ਰਹਿਣ ਵਾਲਾ ਸੀਗਾ ਨਛੱਤਰ ਸਿੰਘ, ਜੋ ਕਿ 10 ਤੋਂ 15 ਸਾਲ ਤੋਂ ਟਰੱਕ ਚਲਾ ਰਿਹਾ ਸੀਗਾ। ਪਿਛਲੇ ਮਹੀਨੇ ਉਹਨਾਂ ਇੱਕ ਬਹੁਤ ਹੀ ਭਿਆਨਕ ਘਟਨਾ ਘਟੀ, ਜੋ ਉਹਨੇ ਮੈਨੂੰ ਖੁਦ ਆਪਣੇ ਮੂੰਹੋਂ ਮੈਨੂੰ ਦੱਸੀ। ਉਹ ਕਹਿੰਦਾ ਵੀ ਉਹ ਰਾਤ ਨੂੰ 2 ਤੋਂ 3 ਵਜੇ ਗੇੜਾ ਲੈ ਕੇ ਅਬੋਹਰ ਤੋਂ ਫਾਜ਼ਿਲਕਾ ਰੋਡ ਤੇ ਆ ਰਿਹਾ ਸੀਗਾ। ਰਾਤ ਨੂੰ ਉਹਨੂੰ ਇੱਕ ਨੌਜਵਾਨ ਮੁੰਡੇ ਨੇ ਹੱਥ ਦਿੱਤਾ ਅਬੋਹਰ ਰੋਡ ਦੇ ਉੱਪਰ ਵੀ ਉਹ ਜਦੋਂ ਚੜ੍ਹਿਆ, ਉਹਨੇ ਟਰੱਕ ਰੋਕ ਲਿਆ। ਉਹਦੇ ਹੱਥ ਬੈਗ ਸੀਗਾ, ਮੁੰਡੇ ਦੇ ਹੱਥ ਵਿੱਚ ਇੱਕ ਬੈਗ ਸੀ ਕਾਲੇ ਰੰਗ ਦਾ। ਕਹਿੰਦਾ, ਯਾਰ ਮੈਨੂੰ ਇਸ ਰੋਡ ਦੇ ਉੱਤੇ ਥੋੜ੍ਹੀ ਦੂਰ ਜਾ ਕੇ ਪਿੰਡ ਆਉਂਦਾ, ਉਸ ਪਿੰਡ ਛੱਡ ਦੀਂ, ਮੇਰੀ ਗੱਡੀ ਖਰਾਬ ਹੋ ਗਈ, ਐਕਸੀਡੈਂਟ ਹੋ ਗਿਆ ਗੱਡੀ ਦਾ। ਉਹਨੇ ਚੜ੍ਹਾ ਲਿਆ ਤੇ ਲਿਫਟ ਦੇਤੀ। ਉਹ ਮੁੰਡੇ ਨਾਲ ਗੱਲਾਂ ਕਰਦਾ ਆਇਆ ਤੇ ਉਹ ਪੁੱਛਦਾ ਆਇਆ ਪਰਿਵਾਰ ਬਾਰੇ, ਸਾਰੀਆਂ ਗੱਲਾਂ ਕੀਤੀਆਂ। ਮੁੰਡਾ ਕਹਿੰਦਾ, ਮੇਰੇ ਇੰਨੇ ਦੋ ਬੱਚੇ ਆ, ਮੇਰੀ ਵਾਈਫ ਹੈ, ਮੈਂ ਇੱਥੋਂ ਭੱਲੂ ਪਿੰਡ ਇੱਥੋਂ ਦਾ ਰਹਿਣ ਵਾਲਾ ਹਾਂ। ਤੇ ਸਾਰੀ ਗੱਲਾਂ ਬਾਤਾਂ ਕਰਦਾ ਆਇਆ ਤੇ ਇੰਨੇ ਨੂੰ ਰਾਤ ਦੇ 2:30-3 ਦਾ ਟਾਈਮ ਸੀਗਾ ਤੇ ਜਦੋਂ ਕਿ ਪਿੰਡ ਦਾ ਅੱਡਾ ਆਇਆ ਤੇ ਉਹਨੇ ਪਿੰਡ ਦੇ ਅੱਡੇ ਤੇ ਟਰੱਕ ਦੀ ਬ੍ਰੇਕ ਮਾਰੀ ਤੇ ਰੁਕ ਗਿਆ। ਉਹ ਮੁੰਡਾ ਉੱਤਰ ਗਿਆ ਤੇ ਉੱਤਰ ਕੇ ਉਹ ਗਲੀ ਦੇ ਵਿੱਚ ਚਲਾ ਗਿਆ। ਟਰੱਕ ਡਰਾਈਵਰ ਘਰੇ ਆ ਗਿਆ ਤੇ ਘਰੇ ਆ ਕੇ ਸੌਂ ਗਿਆ। ਜਦੋਂ ਤੜਕੇ ਉੱਠ ਕੇ ਉਹ ਟਰੱਕ ਦੀ ਸਫਾਈ ਕਰਨ ਲੱਗਦਾ, ਉਹ ਦੇਖਦਾ ਕਿ ਉਹ ਬੈਗ ਉਹਦਾ ਟਰੱਕ ਦੇ ਵਿੱਚ ਹੀ ਰਹਿ ਗਿਆ। ਬੈਗ ਦੇ ਵਿੱਚ ਕੀ ਦੇਖਦਾ ਵੀ ਡਾਕੂਮੈਂਟ ਬਹੁਤ ਜ਼ਰੂਰੀ ਉਸ ਮੁੰਡੇ ਦਾ passport, Aadhaar card, PAN card, ਬਟੂਆ, ਪਰਸ ਤੇ 1.5 ਲੱਖ ਰੁਪਈਆ ਕੈਸ਼ ਵੀ ਉਹਦੇ ਕੋਲ ਸੀਗਾ। ਜਦੋਂ ਉਹ ਦੇਖਦਾ ਵੀ ਇਹ ਪਰਸ, ਉਹ ਉੱਤੇ ਐਡਰੈਸ ਦੇਖਦਾ ਤੇ ਐਡਰੈਸ ਨਾਲ ਹੀ ਪਿੰਡ ਸੀਗਾ, ਬਾਹਲੀ ਦੂਰ ਨਹੀਂ ਫਾਜ਼ਿਲਕਾ ਦੇ। ਉਹ ਕਹਿੰਦਾ ਵੀ ਅਗਲੇ ਨੂੰ ਬਹੁਤ ਜ਼ਰੂਰੀ ਡਾਕੂਮੈਂਟ ਆ ਤੇ ਮੈਂ ਉਹਦੇ ਘਰੇ ਡਾਕੂਮੈਂਟ ਫੜਾ ਕੇ ਆਵਾਂ। ਉਹ ਸੁਬਾਹ ਰੋਟੀ ਪਾਣੀ ਖਾ ਕੇ ਆਪਦਾ ਤੇ ਗੱਡੀ ਚੱਕਦਾ ਤੇ ਉਹਦੇ ਪਿੰਡ ਆ ਜਾਂਦਾ। ਪਿੰਡ ਆ ਕੇ ਉਹ ਕਿਸੇ ਤੋਂ ਘਰ ਪੁੱਛਦਾ ਤੇ ਉਹ ਸਿਆਣੇ ਬਜ਼ੁਰਗ ਬੰਦੇ ਉੱਥੇ ਸੱਥ 'ਚ ਬੈਠੇ ਉਹਨੂੰ ਘਰ ਦੱਸ ਦਿੰਦੇ ਆ ਵੀ ਇੱਥੋਂ ਖੱਬੇ ਜਾ ਕੇ ਉਹਦਾ ਘਰ ਆ। ਪਰ ਉਹ ਹੈਰਾਨ ਸੀ ਅੱਗੇ 10 ਮਿੰਟਾਂ ਦੇ ਵਿੱਚ ਜੋ ਉਹਦੇ ਨਾਲ ਇੱਕ ਘਟਨਾ ਘਟਣ ਵਾਲੀ ਸੀ, ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਣੀ ਸੀ ਉਹ ਗੱਲ ਸੁਣ ਕੇ। ਜਦੋਂ ਉਹ ਮੁੰਡੇ ਦੀ ਉਸ ਦੇ ਘਰ ਦੇ ਬਾਹਰ ਜਾਂਦਾ, ਗੇਟ ਖੜਕਾਉਂਦਾ, ਕਹਿੰਦਾ ਵੀ ਫਲਾਨੇ ਸਿੰਘ ਦਾ ਘਰ ਆਹੀ ਹੈ? ਉਹ ਕਹਿੰਦੇ, ਹਾਂਜੀ ਆਹੀ ਹੈ। ਕਹਿੰਦੇ, ਜੀ ਤੁਸੀਂ ਉਹਨੂੰ ਬੁਲਾ ਦੋਗੇ, ਉਹਨੂੰ ਆਵਾਜ਼ ਮਾਰ ਦੋਗੇ? ਉਹ ਕਹਿੰਦੇ ਵੀ ਕੰਮ ਦੱਸ ਕੀ ਹੈ ਤੈਨੂੰ, ਕੀ ਕੰਮ ਆ ਉਹਦੇ ਤੱਕ? ਉਹ ਜਦੋਂ ਉਹਨਾਂ ਨੂੰ ਦੱਸਦਾ ਵੀ ਆ ਬੈਗ ਰਾਤ ਉਹ ਮੈਨੂੰ ਮਿਲਿਆ ਸੀ ਤੇ ਬੈਗ ਰਹਿ ਗਿਆ। ਉਹ ਕਹਿੰਦੇ, ਭਾਈ ਸਾਡਾ ਬੈਗ ਨਹੀਂ ਗਾ ਇਹ ਤੇ ਨਾ ਹੀ ਸਾਡਾ ਮੁੰਡਾ ਰਾਤ ਤੈਨੂੰ ਮਿਲਿਆ। ਉਹ ਹੈਰਾਨ ਆ, ਉਹ ਕਹਿੰਦਾ, ਤੁਸੀਂ ਭਾਜੀ ਉਹਨੂੰ ਆਵਾਜ਼ ਮਾਰੋ, ਮੈਨੂੰ ਮਿਲਿਆ ਉਹ ਰਾਤ, ਮੇਰੇ ਨਾਲ ਟਰੱਕ 'ਚ ਬਹਿ ਕੇ ਆਇਆ ਤੇ ਉੱਥੇ ਉਹਨੇ ਮੈਨੂੰ ਮੈਂ ਉਹਨੂੰ ਲਿਫਟ ਦਿੱਤੀ, ਉਹਦੀ ਗੱਡੀ ਖਰਾਬ ਹੋ ਗਈ ਸੀਗੀ।
ਉਹ ਕਹਿੰਦੇ ਆ, ਸਾਡਾ ਮੁੰਡੇ ਮਰੇ ਨੂੰ ਵੀ 10 ਸਾਲ ਹੋ ਚੁੱਕੇ ਨੇ। 10 ਸਾਲ ਪਹਿਲਾਂ ਸੁਣਨ ਦੀ ਦੇਰ ਸੀ ਕਿ ਉਹ ਟਰੱਕ ਡਰਾਈਵਰ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਤੇ ਉਹ ਲੂੰ ਕੰਡਾ ਖੜ੍ਹਾ ਹੋ ਗਿਆ ਤੇ ਥਰ-ਥਰ ਕੰਬਣ ਲੱਗ ਗਿਆ। ਉਹਨੂੰ ਪਸੀਨਾ ਆਵੇ, ਇੱਕ ਉਹਦੇ ਤੇ ਮੂੰਹ ਤੋਂ ਕੁਛ ਬੋਲਿਆ ਨਾ ਜਾਵੇ। ਉਹ ਬੈਗ 'ਚ ਉਹਨੇ ਦੇਖਿਆ, ਜਦੋਂ ਡਾਕੂਮੈਂਟ ਦਿਖਾਏ, ਉਹਨਾਂ ਦੇ ਘਰ ਦੇ ਵੀ ਹੈਰਾਨ ਰਹਿ ਗਏ। ਉਹ ਕਹਿੰਦੇ ਇਹੀ ਡਾਕੂਮੈਂਟ ਉਸ ਟਾਈਮ ਉਹਦੀ ਗੱਡੀ ਦੇ ਵਿੱਚ ਸੀਗੇ ਜਦੋਂ ਉਹਦੀ ਡੈਥ ਹੋਈ ਸੀਗੀ। ਠੀਕ ਹੈ, ਉਹਨਾਂ ਦੇ ਘਰਦਿਆਂ ਨੇ ਉਹਦਾ ਯਕੀਨ ਨਾ ਮੰਨਣ, ਉਹ ਕਹਿਣ ਬਈ ਤੈਨੂੰ ਕੋਈ ਭੁਲੇਖਾ ਪਿਆ, ਪਰ ਤੁਸੀਂ ਆਪ ਹੀ ਦੱਸੋ ਹੁਣ ਇਹਦੇ ਵਿੱਚ ਕੀ ਕੁਛ ਝੂਠ ਹੋ ਸਕਦਾ? ਜੇ ਆਪਾਂ ਮੰਨੀਏ ਵੀ ਉਹ ਬੰਦੇ ਦੀ ਦਾਰੂ ਪੀਤੀ ਹੋਊ ਜਾਂ ਕੁਛ ਵੀ, ਉਹਦੇ ਕੋਲ ਡਾਕੂਮੈਂਟ ਕਿਵੇਂ ਆਏ? ਬੈਗ ਉਹਦੇ ਹੱਥ 'ਚ ਹੈ, ਸਬੂਤ ਹੈ ਉਹਦੇ ਕੋਲ, ਪ੍ਰੂਫ ਹੈ, ਸਭ ਕੁਛ ਹੈ। ਉਹ ਬੰਦਾ ਘਰੇ ਆ ਕੇ ਉਸ ਤੋਂ ਬਾਅਦ 10 ਦਿਨ ਮੰਜੇ ਤੋਂ ਨਹੀਂ ਉੱਠਿਆ, ਉਹਨੂੰ ਬੁਖਾਰ ਪੂਰਾ 10 ਦਿਨ ਉਹ ਬੰਦੇ ਨੂੰ ਬੁਖਾਰ ਚੜ੍ਹਨ ਲੱਗ ਪਿਆ, 10 ਦਿਨ ਉਹ ਮੰਜੇ ਤੋਂ ਨਹੀਂ।